ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਦੋਸਤੋ, ਅੱਜ ਜਿਹੜਾ ਆ ਬਹੁਤ ਤੇਜ਼ ਬਰਸਾਤ ਹੋ ਰਹੀ ਹੈ ਤੇ ਬਰਸਾਤ ਲਗਾਤਾਰ ਸਵੇਰ ਤੜਕਸਾਰ ਤੋਂ ਹੋ ਰਹੀ ਹੈ। ਈਵਨ ਕਿ ਤੁਹਾਨੂੰ ਦੱਸ ਦਈਏ ਕਿ ਰਾਤੀ ਦੋ ਤੋਂ ਢਾਈ ਵਜੇ ਜਿਹੜੀ ਹੈ ਬਰਸਾਤ ਹੋਣੀ ਸ਼ੁਰੂ ਹੋ ਗਈ ਤੇ ਹੁਣ ਲਗਾਤਾਰ ਜਿਹੜੀ ਹੈ ਇਹ ਬਰਸਾਤ ਹੋ ਰਹੀ ਹੈ। ਤਾਂ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਲਗਾਤਾਰ ਇਹ ਬਰਸਾਤ ਦਾ ਮੌਸਮ ਬਣਿਆ ਹੋਇਆ ਤੇ ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਵਿਭਾ- ਵਿਭਾਗ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਸੀ ਕਿ ਗੁਰਦਾਸਪੁਰ, ਪਠਾਨਕੋਟ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਇਹ ਬਹੁਤ ਤੇਜ਼ੀ ਦੇ ਨਾਲ ਜਿਹੜੀ ਇਹ ਬਰਸਾਤ ਹੋਏਗੀ ਤੇ ਬਹੁਤ ਜ਼ਿਆਦਾ ਬਰਸਾਤ ਹੋਏਗੀ। ਹਾਈ ਅਲਰਟ ਤੇ ਵੀ ਜਿਹੜਾ ਆ ਬਰਸਾਤ ਦੇ ਵਿੱਚ ਜਿਹੜਾ ਆ ਕੁਝ ਜ਼ਿਲ੍ਹਿਆਂ ਨੂੰ ਰੱਖਿਆ ਗਿਆ ਸੀ, ਜਿਵੇਂ ਕਿ ਪਠਾਨਕੋਟ ਤੇ ਹੁਸ਼ਿਆਰਪੁਰ ਨੂੰ ਹਾਈ ਅਲਰਟ ਤੇ ਰੱਖਿਆ ਗਿਆ ਸੀ ਕਿ ਬਹੁਤ ਤੇਜ਼ ਜਿਹੜੀ ਇਹ ਬਰਸਾਤ ਹੋਣ ਦੇ ਚਾਂਸ ਜਿਹੜੇ ਨੇ ਉਹ ਦੱਸੇ ਜਾ ਰਹੇ ਸੀ। ਇਸੇ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਅਸੀਂ ਤੁਹਾਨੂੰ ਅ, ਦਿਖਾ ਰਹੇ ਹਾਂ ਕਿ ਬਰਸਾਤ ਜਿਹੜੀ ਹੈ ਉਹ ਬੜੀ ਹੀ ਤੇਜ਼ ਜਿਹੜੀ ਇਹ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਬਰਸਾਤ ਜਿਹੜੀ ਹੈ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਦਿਖਾਈਆਂ ਜਾ ਰਹੀਆਂ ਨੇ, ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਮੇਰੀ ਬੈਕ ਸਾਈਡ ਤੇ ਵੀ ਜਿਹੜਾ ਆ ਬਰਸਾਤ ਬਹੁਤ ਤੇਜ਼ ਤੇ ਬਹੁਤ ਜ਼ਿਆਦਾ ਆਵਾਜ਼ ਵੀ ਤੁਸੀਂ ਸੁਣਦੇ ਹੋਵੋਗੇ ਕਿ ਮੌਲੇ ਧਾਰ ਜਿਹਨੂੰ ਆਪਾਂ ਕਹਿ ਸਕਦੇ ਨੇ, ਇਹ ਬਰਸਾਤ ਜਿਹੜੀ ਹੈ ਮੌਲੇ ਧਾਰ ਬਰਸਾਤ ਹੋ ਰਹੀ ਹੈ ਤੇ ਤੇਜ਼ ਬਰਸਾਤ ਹੋ ਰਹੀ ਹੈ ਬਹੁਤ ਜ਼ਿਆਦਾ। ਜਿਹੜਾ ਆ ਹਾਈ ਅਲਰਟ ਦੇ ਉੱਤੇ ਜਿਹੜੇ ਦੋ ਜ਼ਿਲ੍ਹੇ ਦੱਸੇ ਗਏ ਸੀ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਤੇਜ਼ ਵਰਖਾ ਜਿਹੜੀ ਬਣੀ ਹੋਈ ਹੈ ਤੇ ਲੈਂਡ ਸਲਾਈਡਿੰਗ ਜਿਹੜੀ ਹੈ ਹਿਮਾਚਲ ਦੇ ਵਿੱਚ ਬਹੁਤ ਜ਼ਿਆਦਾ ਹੋ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆ ਬਰਸਾਤਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਉਹ ਉਹ ਜਿਹੜਾ ਆ ਲੈਂਡ ਸਲਾਈਡਿੰਗ ਹੋਣ ਦੇ ਜਿਹੜੇ ਆ ਚਾਂਸ ਹੋ ਜਾਂਦੇ ਆ। ਤੇ ਤਸਵੀਰਾਂ ਦੇ ਵਿੱਚ ਤੁਸੀਂ ਲਗਾਤਾਰ ਜਿਹੜਾ ਆ ਦੇਖਦੇ ਪਏ ਹੋ ਕਿ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਪਿਆ ਵਾਂ ਕਿ ਅ, ਬਰਸਾਤ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਮੁਸਲੇਧਾਰ ਬਰਸਾਤ ਜਿਹੜੀ ਹੋ ਰਹੀ ਹੈ, ਇੰਨੀ ਜ਼ਿਆਦਾ ਤੇਜ਼ ਬਰਸਾਤ ਹੋ ਰਹੀ ਹੈ ਕਿ ਜੇਕਰ ਇੰਨੀ ਬਰਸਾਤ ਪਹਾੜਾਂ ਦੇ ਵਿੱਚ ਹੋਵੇ ਤਾਂ ਪਹਾੜਾਂ ਦੇ ਵਿੱਚ ਜਿਹੜੀ ਹੈ ਨੈਚੁਰਲੀ ਇਹ ਹੈ ਕਿ ਡਿੱਗਣੀ ਸ਼ੁਰੂ ਹੋ ਜਾਂਦੀ ਏ ਲੈਂਡ ਸਲਾਈਡਿੰਗ। ਜਿਸ ਤਰ੍ਹਾਂ ਕਿ ਤੁਹਾਨੂੰ ਦੱਸ ਦਈਏ ਕਿ ਪਹਾੜ ਡਿੱਗਣੇ ਸ਼ੁਰੂ ਹੋ ਜਾਂਦੇ ਆ ਤੇ ਪਹਾੜ ਡਿੱਗਣ ਦੇ ਨਾਲ ਵੀ ਬਹੁਤ ਸਾਰੀਆਂ ਗੜਬੜਸ ਜਿਹੜੀਆਂ ਨੇ ਹੋ ਜਾਂਦੀਆਂ ਨੇ, ਬਹੁਤ ਸਾਰੀਆਂ ਜਿਹੜੀਆਂ ਨੇ ਦਿੱਕਤਾਂ ਦਾ ਸਾਹਮਣਾ ਹੋ ਜਾਂਦਾ ਹੈ ਤੇ ਬਹੁਤ ਸਾਰੇ ਪਹਾੜ ਵੀ ਜਿਹੜੇ ਨੇ ਪਹਾੜਾਂ ਦੇ ਵਿੱਚ ਡਿੱਗ ਜਾਂਦੇ ਨੇ। ਜਿੱਦਾਂ ਕਿ ਇਸੇ ਤਰ੍ਹਾਂ ਦਾ ਦ- ਦੱਸ ਦਈਏ ਕਿ ਨਹੀਂ ਜਾਣਾ ਚਾਹੀਦਾ ਪਹਾੜੀ ਇਲਾਕੇ ਦੇ ਵਿੱਚ। ਬਰਸਾਤ ਜਿਹੜੀ ਪੰਜਾਬ ਦੇ ਵਿੱਚ ਵੀ ਤੁਸੀਂ ਦੇਖਦੇ ਪਏ ਹੋ ਕਿ ਤੇਜ਼, ਬਹੁਤ ਜ਼ਿਆਦਾ ਤੇਜ਼ ਜਿਹੜੀ ਹੈ ਬਰਸਾਤ ਹੋ ਰਹੀ ਹੈ। ਇਹ ਅ, ਤਸਵੀਰਾਂ ਜਿਹੜੀਆਂ ਨੇ ਦਿਖਾਈਆਂ ਜਾ ਰਹੀਆਂ ਨੇ, ਤੇਜ਼ ਬਰਸਾਤ ਜਿਹੜੀ ਹੈ ਹੁੰਦੀ ਹੋਈ ਜਿਹੜੀ ਦਿਖਾ ਰਹੇ ਆ। ਤੁਹਾਡੇ ਏਰੀਏ ਦਾ ਹਾਲ ਕੀ ਹੈ ਇਹ ਵੀ ਦੱਸਿਓ, ਤੁਸੀਂ ਆਪਣੇ ਏਰੀਏ ਦੇ ਵਿੱਚ ਕਿਵੇਂ ਦੇਖਦੇ ਹੋ ਤੇ ਕੀ ਦੱਸਦੇ ਹੋ, ਕਿਵੇਂ ਬਰਸਾਤ ਬਾਰੇ ਅ, ਜਿਹੜਾ ਆ ਤੁਸੀਂ ਦੱਸਦੇ ਹੋ ਬਰਸਾਤ ਕਿੰਨੀ ਹੋ ਰਹੀ ਹੈ, ਕਿਵੇਂ ਹੋ ਰਹੀ ਹੈ, ਇਹਦੇ ਤੇ ਕਮੈਂਟ ਜ਼ਰੂਰ ਕਰਿਓ, ਆਪਣੀਆਂ ਤਸਵੀਰਾਂ ਸਾਂਝੀਆਂ ਕਰਿਓ। ਤੇ ਕੋਸ਼ਿਸ਼ ਕਰਦੇ ਆ ਵੀ ਅਸੀਂ ਤੁਹਾਨੂੰ ਬਾਹਰ ਤੋਂ ਵੀ ਜਿਹੜੀਆਂ ਆ ਕੁਝ ਤਸਵੀਰਾਂ ਦਿਖਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਦੇ ਆ। ਤਸਵੀਰਾਂ ਦੇ ਵਿੱਚ ਲਗਾਤਾਰ ਤੁਸੀਂ ਦੇਖਦੇ ਪਏ ਹੋ ਕਿ ਬਰਸਾਤ ਜਿਹੜੀ ਹੈ ਬਹੁਤ ਜ਼ਿਆਦਾ ਤੇਜ਼ ਜਿਹੜੀ ਹੈ ਹੋ ਰਹੀ ਹੈ ਲਗਾਤਾਰ, ਜਿਹੜੀ ਹੈ ਬਰਸਾਤ ਉਹ ਮੁਸਲੇਧਾਰ ਬਰਸਾਤ ਜਿਹੜੀ ਹੈ ਉਹ ਹੁੰਦੀ ਪਈ ਹੈ ਤੇ ਲਗਾਤਾਰ ਬਰਸਾਤ ਜਿਹੜੀ ਹੈ ਰਾਤ ਤੋਂ ਹੀ ਹੋ ਰਹੀ ਹੈ। ਕੱਲ੍ਹ ਤੋਂ ਹੀ ਜਿਹੜੀ ਹੈ ਥੋੜ੍ਹੀ ਥੋੜ੍ਹੀ ਬਰਸਾਤ ਸ਼ੁਰੂ ਹੋ ਗਈ ਸੀ, ਪਰ ਅੱਜ ਦੇ ਦਿਨ ਜਿਹੜੀ ਹੈ ਉਹ ਭਾਰੀ ਵਰਖਾ ਜਿਹੜੀ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋ ਰਹੀ ਹੈ। ਤੁਹਾਡੇ ਏਰੀਏ ਦਾ ਹਾਲ ਕੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਕੀ ਕਹਿਣਾ ਚਾਹੋਗੇ, ਕਿੰਨੀ ਬਰਸਾਤ ਹੋ ਰਹੀ ਹੈ ਤੁਹਾਡੇ ਏਰੀਏ ਦੇ ਵਿੱਚ? ਤੇ ਦੋਸਤੋ, ਲਗਾਤਾਰ ਤਸਵੀਰਾਂ ਜਿਹੜੀਆਂ ਆ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਬਰਸਾਤ ਜਿਹੜੀ ਹੈ ਲਗਾਤਾਰ ਤੇਜ਼ ਦ- ਬਰਸਾਤ ਜਿਹੜੀ ਹੈ ਹੋ ਰਹੀ ਹੈ। ਗਲੀਆਂ ਨਾਲੀਆਂ ਦੇ ਵਿੱਚ ਪਾਣੀ ਜਿਹੜਾ ਭਰਿਆ ਹੋਇਆ ਆ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿੱਥੇ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਭਰ ਜਾਂਦਾ ਆ, ਉੱਥੇ ਨੀਵੇਂ ਘਰਾਂ ਦਾ ਵੀ ਹਾਲ ਜਿਹੜਾ ਆ ਉਹ ਬੁਰਾ ਹੋ ਜਾਂਦਾ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਕਿ ਨੀਵੇਂ ਘਰਾਂ ਦੇ ਵਿੱਚੋਂ ਜਿਹੜਾ ਆ ਲੋਕ ਪਾਣੀ ਕੱਢਦੇ ਹੋਏ ਨਜ਼ਰ ਆ ਰਹੇ ਨੇ ਤੇ ਬਹੁਤ ਸਾਰੇ ਘਰ ਜਿਹੜੇ ਨੇ ਇਦਾਂ ਦੇ ਨੇ, ਪੂਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦੇ ਘਰ ਤੁਹਾਨੂੰ ਮਿਲ ਜਾਣਗੇ ਜਿਹੜੇ ਕਿ ਨੀਵੇਂ ਹੋ ਚੁੱਕੇ ਨੇ ਤੇ ਜਿਨ੍ਹਾਂ ਨੂੰ ਬਰਸਾਤੀ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਜਿਹੜੀਆਂ ਆ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਆ। ਤੁਸੀਂ ਦੇਖਦੇ ਪਏ ਹੋ ਕਿ ਕਿੰਨਾ ਖੂਬਸੂਰਤ ਘਰ ਜਿਹਦੇ ਵਿੱਚ ਬਰਸਾਤ ਦਾ ਪਾਣੀ ਜਿਹੜਾ ਆ ਭਰ ਗਿਆ ਆ ਤੇ ਬਰਸਾਤ ਦੇ ਪਾਣੀ ਨੂੰ ਜਿਹੜਾ ਆ ਡੱਬਿਆਂ ਦੇ ਨਾਲ ਕੱਢਣਾ ਪੈ ਰਿਹਾ ਆ। ਪਾਣੀ ਲਗਾਤਾਰ ਤੇਜ਼ ਬਰਸਾਤ ਕਰਕੇ ਜਿਹੜਾ ਆ ਉਹ ਨੀਵੇਂ ਘਰਾਂ ਦੇ ਵਿੱਚ ਵੜ ਜਾਂਦਾ ਆ ਤੇ ਨੀਵੇਂ ਘਰਾਂ ਚੋਂ ਪਾਣੀ ਜਿਹੜਾ ਆ ਇਸੇ ਤਰ੍ਹਾਂ ਹੀ ਛਿੰਝਣਾ ਪੈਂਦਾ ਆ ਭਾਂਡਿਆਂ ਦੇ ਨਾਲ। ਤਸਵੀਰਾਂ ਤੁਸੀਂ ਲਗਾਤਾਰ ਦੇਖਦੇ ਪਏ ਹੋ। ਉਧਰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਿੰਦੇ ਆ ਕਿ ਬਰਸਾਤ ਦੇ ਨਾਲ ਜਿਹੜਾ ਆ ਖੇਤਾਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਆ। ਤੁਹਾਨੂੰ ਦੱਸ ਦਈਏ ਕਿ ਖੇਤਾਂ ਦੇ ਵਿੱਚ ਜਿਹੜਾ ਆ ਉਹ ਇਸ ਸਮੇਂ ਝੋਨੇ ਦੀ ਫਸਲ ਖੜੀ ਹੋਈ ਹੈ ਤੇ ਝੋਨੇ ਦੀ ਫਸਲ ਨੂੰ ਜਦ ਕਿ ਪਾਣੀ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ, ਪਰ ਜੇਕਰ ਪਾਣੀ ਵੀ ਜਿਹੜਾ ਆ ਉਹ ਵਧੇਰੇ ਮਾਤਰਾ ਵਿੱਚ ਲੱਗ ਜਾਵੇ, ਬਹੁਤ ਜ਼ਿਆਦਾ ਲੱਗ ਜਾਵੇ ਤੇ ਝੋਨਾ ਵੀ ਜਿਹੜਾ ਆ ਉਹ ਮਰਨ ਦੇ ਚਾਂਸ ਹੋ ਜਾਂਦੇ ਆ। ਪਰ ਫਿਲਹਾਲ ਤੱਕ ਜਿਹੜਾ ਆ ਉਹ ਬਰਸਾਤ ਨੇ ਜਿਹੜੇ ਆ ਝੋਨਿਆਂ ਨੂੰ ਜਿਹੜੇ ਨੇ ਪਾਣੀ ਲੱਗ ਚੁੱਕੇ ਨੇ, ਝੋਨੇ ਜਿਹੜੇ ਨੇ ਉਹ ਪਾਣੀ ਦੇ ਨਾਲ ਭਰ ਚੁੱਕੇ ਨੇ ਤੇ ਲਗਾਤਾਰ ਜਿਹੜੀ ਹੈ ਬਰਸਾਤ ਹੋ ਰਹੀ ਹੈ। ਆਪਣਾ ਕਮੈਂਟ ਕਰਕੇ ਜਰੂਰ ਦੱਸਿਓ, ਪਹਿਲਾਂ ਵੀ ਅਸੀਂ ਕਹਿ ਚੁੱਕੇ ਵੀ ਤੁਹਾਡੇ ਏਰੀਆ ਦਾ ਕੀ ਹਾਲ ਹੈ ਤੇ ਤੁਸੀਂ ਇਸ ਬਰਸਾਤ ਦੇ ਉੱਤੇ ਆਪਣੇ ਬਾਰੇ ਕੀ ਕਹਿਣਾ ਚਾਹੁੰਦੇ ਹੋ। ਬਰਸਾਤ ਤੁਹਾਡੇ ਏਰੀਏ 'ਚ ਕਿੰਨੀ ਹੋ ਰਹੀ ਹੈ? ਜੇਕਰ ਤੁਸੀਂ ਕਿਸੇ ਪਹਾੜੀ ਏਰੀਏ 'ਚ ਦੇਖਦੇ ਪਏ ਹੋ ਤੇ ਆਪਣੇ ਉਧਰ ਦਾ ਵੀ ਹਾਲ ਕਮੈਂਟਾਂ ਦੇ ਵਿੱਚ ਦੱਸਿਓ ਕਿ ਕਿਵੇਂ ਦਾ ਮਾਹੌਲ ਹੈ ਤੇ ਕਿਵੇਂ ਜਿਹੜਾ ਆ ਨਹਿਰਾਂ ਨਦੀਆਂ ਦੇ ਵਿੱਚ ਪਾਣੀ ਜਿਹੜਾ ਆ ਆ ਰਿਹਾ ਆ। ਨਾਲ ਦੀ ਨਾਲ ਲਾਈਕ ਕਰਕੇ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬਣੇ ਰਹੋ ਇਸੇ ਤਰ੍ਹਾਂ DPC Punjabi ਤੇ।